ਸਰਦਾਰ ਸੁੱਚਾ ਸਿੰਘ, ਬੀਬੀ ਕਰਤਾਰ ਕੌਰ ਗੁਰਮਤਿ ਸਿੱਖਿਆ ਕੇਂਦਰ ਮਿੱਠਾਪੁਰ ਜਲੰਧਰ ਦੇ ਇਸ ਕਲਾਸਰੂਮ ਦੇ ਵਿੱਚ, ਜਿੱਥੇ ਅਸੀਂ ਗੁਰਮਤਿ ਸਮਰ ਕੈਂਪ ਜਿਹੜਾ ਪਿਛਲੇ ਕਾਫੀ ਦਿਨਾਂ ਤੋਂ ਲਗਾ ਰਹੇ ਹਾਂ, ਤੇ ਇਸ ਕਲਾਸ ਵਿੱਚ ਹਾਜ਼ਰ ਸਾਰੇ ਹੀ ਪਿਆਰੇ ਪਿਆਰੇ ਬੱਚਿਆਂ ਨੂੰ ਬਹੁਤ ਪਿਆਰ ਸਹਿਤ ਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਪੋਸਟਮੈਨ ਸੀ, ਉਹਦਾ ਨਾਂ ਸੀ ਮੋਹਨ ਕਾਕਾ। ਪੋਸਟਮੈਨ ਪਤਾ ਨਾ, ਡਾਕੀਆ, ਪੰਜਾਬੀ ਚ ਕਹਿੰਦੇ ਨੇ ਡਾਕੀਆ। ਤੇ ਬੜੇ ਸਾਲਾਂ ਤੋਂ ਉਹ ਮਾਧੋਪੁਰ ਇਲਾਕੇ ਵਿੱਚ ਤੇ ਆਲੇ ਦੁਆਲੇ ਕਲੋਨੀਆਂ ਦੇ ਵਿੱਚ ਚਿੱਠੀਆਂ ਵੰਡਦੇ ਹੁੰਦੇ ਸੀ। ਬਹੁਤ ਸਾਲਾਂ ਤੋਂ ਉਹ ਡਾਕ ਵਿਭਾਗ ਦੇ, ਪੋਸਟ ਆਫਿਸ ਦੇ ਉਹ EMPLOYEE ਸੀਗੇ। ਅੱਜ ਉਹਨਾਂ ਦੇ ਕੋਲ ਇੱਕ ਚਿੱਠੀ ਆਈ ਵੰਡਣ ਵਾਸਤੇ। ਮਾਧੋਪੁਰ ਇਲਾਕੇ ਦਾ ਹੀ ਉਹ ਐਡਰੈਸ ਸੀ, ਉਹ ਜਿਹੜਾ ਪਤਾ ਸੀ ਮਾਧੋਪੁਰ ਇਲਾਕੇ ਦਾ ਹੀ ਸੀ, ਪਰ ਉਸ ਤੋਂ ਪਹਿਲਾਂ ਉਹਨਾਂ ਨੇ ਕਦੀ ਵੀ ਉਸ ਐਡਰੈਸ ਦੇ ਉੱਪਰ ਚਿੱਠੀ ਨਹੀਂ ਸੀ ਦਿੱਤੀ। ਉਹਨਾਂ ਨੇ ਇੱਕ ਨਵਾਂ ਐਡਰੈਸ ਸੀ ਵੀ ਅੱਜ ਇਸ ਐਡਰੈਸ ਤੇ ਪਹਿਲੀ ਵਾਰ ਕੋਈ ਚਿੱਠੀ ਆਈ ਹੈ। ਮੋਹਨ ਕਾਕਾ ਉਸ ਐਡਰੈਸ ਤੇ ਪਹੁੰਚੇ। ਸਾਰੀਆਂ ਚਿੱਠੀਆਂ ਜਦੋਂ ਵੰਡਦੇ ਆ ਰਹੇ ਨੇ ਸੀਰੀਅਲ ਵਾਈਜ਼, ਤੇ ਜਦੋਂ ਉਸ ਐਡਰੈਸ ਤੇ ਪਹੁੰਚੇ, ਜਾ ਕੇ ਉਹਨਾਂ ਨੇ ਦਰਵਾਜ਼ਾ ਖੜਕਾਇਆ ਤੇ ਆਵਾਜ਼ ਦਿੱਤੀ, ਪੋਸਟਮੈਨ। ਅੰਦਰ ਇੱਕ ਨਾ ਲੜਕੀ ਦੀ ਆਵਾਜ਼ ਆਈ, ਕਾਕਾ, ਦਰਵਾਜ਼ੇ ਦੇ ਥੱਲੋਂ ਚਿੱਠੀ ਅੰਦਰ ਸੁੱਟ ਦਿਓ। ਉਹ ਸੋਚਦਾ ਹੈ ਮਨ ਦੇ ਵਿੱਚ ਮੋਹਨ ਕਾਕਾ, ਹੱਦ ਹੈ, ਮੈਂ ਇੰਨੀ ਦੂਰ ਇਹਦੇ ਵਾਸਤੇ ਚਿੱਠੀ ਲੈ ਕੇ ਆਇਆ, ਇਹ ਕੁੜੀ ਦਰਵਾਜ਼ੇ ਤੱਕ ਆ ਕੇ ਚਿੱਠੀ ਵੀ ਨਹੀਂ ਲੈ ਸਕਦੀ। ਬੜਾ ਗੁੱਸਾ ਹੈ ਮਨ 'ਚ। ਉਹਨੇ ਫਿਰ ਆਵਾਜ਼ ਦਿੱਤੀ, ਕਹਿਣ ਲੱਗਾ, ਕੈਸੀ ਮਹਾਰਾਣੀ ਹੈ ਵੀ ਦਰਵਾਜ਼ੇ ਤੱਕ ਆ ਕੇ ਚਿੱਠੀ ਤੇ ਲੈ ਲਵੇ, ਮੈਂ ਇੰਨੀ ਦੂਰੋਂ ਚਿੱਠੀ ਲੈ ਕੇ ਆਇਆ ਵਾਂ। ਉਹਨੇ ਫਿਰ ਆਵਾਜ਼ ਦਿੱਤੀ, ਮੈਡਮ, ਇਹ ਰਜਿਸਟਰੀ ਹੈ, ਸਾਈਨ ਕਰਨੇ ਪੈਣਗੇ, ਆ ਕੇ ਰਜਿਸਟਰੀ ਲੈਣੀ ਪਏਗੀ। ਅੰਦਰੋਂ ਫਿਰ ਆਵਾਜ਼ ਆਈ, ਕਾਕਾ ਰੁਕੋ, ਮੈਂ ਹੁਣੇ ਆ ਰਹੀ ਹਾਂ। ਇੱਕ ਮਿੰਟ ਲੰਘ ਗਿਆ, ਉਹ ਨਹੀਂ ਆਈ। ਦੋ ਮਿੰਟ ਲੰਘ ਗਏ, ਉਹ ਲੜਕੀ ਨਹੀਂ ਆਈ। ਮੋਹਨ ਕਾਕਾ ਉਹ ਦਰਵਾਜ਼ੇ ਤੇ ਖਲੋ ਕੇ ਉਡੀਕ ਕਰ ਰਹੇ ਸੀ, ਵੇਟ ਕਰ ਰਹੇ ਸੀ। ਗੁੱਸੇ 'ਚ ਆ ਗਏ, ਹੱਦ ਹੋ ਗਈ, ਇੰਨਾ ਟਾਈਮ ਹੋ ਗਿਆ। ਉਹਨੇ ਫਿਰ ਆਵਾਜ਼ ਦਿੱਤੀ, ਮੈਂ ਹੋਰ ਵੀ ਬਹੁਤ ਚਿੱਠੀਆਂ ਵੰਡਣੀਆਂ ਨੇ, ਇਹੀ ਕੰਮ ਨਹੀਂ ਮੇਰੇ ਕੋਲ ਬਚਿਆ, ਜਲਦੀ ਜਲਦੀ ਆਓ, ਸਿਗਨੇਚਰ ਕਰੋ, ਆਪਣੀ ਰਜਿਸਟਰੀ ਲਓ। ਫਿਰ ਆਵਾਜ਼ ਆਈ, ਬਸ ਆ ਗਈ ਕਾਕਾ, ਆ ਗਈ, ਬਸ ਆ ਗਈ।
ਉਸ ਤੋਂ ਬਾਅਦ ਇੱਕ ਅੱਧੇ ਮਿੰਟ ਬਾਅਦ ਉਸ ਲੜਕੀ ਨੇ ਦਰਵਾਜ਼ਾ ਦਾ ਜਦੋਂ ਖੋਲ੍ਹਿਆ ਤੇ ਜਿਹੜਾ ਉਹ ਪੋਸਟਮੈਨ ਸੀ ਮੋਹਨ ਕਾਕਾ, ਦੇਖ ਕੇ ਇੱਕਦਮ ਚੌਂਕ ਗਿਆ, ਹੈਰਾਨ ਰਹਿ ਗਿਆ। ਉਸ ਲੜਕੀ ਦੇ ਦੋਨੋਂ ਪੈਰ ਕੱਟੇ ਹੋਏ ਸੀ। ਉਹ ਹੌਲੀ ਹੌਲੀ ਆ ਰਹੀ ਸੀ ਰਿੜ੍ਹ ਕੇ, ਹੌਲੀ, ਤਾਂ ਹੀ ਉਹਨੂੰ ਟਾਈਮ ਲੱਗ ਗਿਆ ਨਾ। ਉਹਨੇ ਤਾਂ ਹੀ ਕਿਹਾ ਸੀ ਵੀ ਚਿੱਠੀ ਦਰਵਾਜ਼ੇ ਦੇ ਥੱਲੇ ਪਾ ਦਿਓ ਵੀ ਮੈਨੂੰ ਤਾਂ ਟਾਈਮ ਲੱਗੇਗਾ। ਪਰ ਜਦੋਂ ਉਹਨੂੰ ਟਾਈਮ ਲੱਗਿਆ, ਪਹੁੰਚ ਗਈ ਦਰਵਾਜ਼ੇ ਤੱਕ, ਦਰਵਾਜ਼ਾ ਖੋਲ੍ਹਿਆ, ਉਹ ਮੋਹਨ ਕਾਕਾ ਦੇਖ ਕੇ ਹੈਰਾਨ ਹੋ ਗਏ। ਆਪਣੇ ਆਪ ਤੇ ਸ਼ਰਮ ਆਈ ਵੀ ਮੈਂ ਇੰਨੀ ਵੀ ਵੇਟ ਨਹੀਂ ਕਰ ਸਕਿਆ, ਮੈਨੂੰ ਪਤਾ ਨਹੀਂ ਸੀ ਵੀ ਅੱਗੋਂ ਉਸ ਲੜਕੀ ਦੇ ਪੈਰ ਹੀ ਕੱਟੇ ਹੋਏ ਨੇ, ਉਹ ਹੌਲੀ ਹੌਲੀ ਚੱਲ ਕੇ ਆਏਗੀ। ਥੋੜੀ ਸ਼ਰਮਿੰਦਗੀ ਜਿਹੀ ਮਹਿਸੂਸ ਹੋਈ। ਮੋਹਨ ਕਾਕਾ ਨੇ ਉਸ ਲੜਕੀ ਨੂੰ ਚਿੱਠੀ ਦਿੱਤੀ, ਚਿੱਠੀ ਦੇ ਕੇ ਉਹ ਚਲੇ ਗਏ। ਦਸ ਕੁ ਦਿਨ ਲੰਘੇ, ਉਸੇ ਐਡਰੈਸ ਦੇ ਉੱਪਰ ਫਿਰ ਇੱਕ ਚਿੱਠੀ ਆ ਗਈ। ਹੁਣ ਮੋਹਨ ਕਾਕਾ ਸੋਚਦੇ ਨੇ ਵੀ ਉੱਥੇ ਟਾਈਮ ਬਹੁਤ ਲੱਗ ਜਾਂਦਾ ਹੈ, ਤੇ ਉਹਨਾਂ ਨੇ ਪਹਿਲਾਂ ਸਾਰੀਆਂ ਚਿੱਠੀਆਂ ਵੰਡ ਦਿੱਤੀਆਂ। ਜਦੋਂ ਐਨ ਫ੍ਰੀ ਹੋ ਗਏ, ਫਿਰ ਉਸੇ ਲੜਕੀ ਦੇ ਘਰ ਗਏ, ਉਸ ਦਰਵਾਜ਼ੇ ਨੂੰ ਜਾ ਕੇ ਖੜਕਾਇਆ, ਆਵਾਜ਼ ਦਿੱਤੀ, ਮੈਮ ਤੁਹਾਡੀ ਪੋਸਟ ਆਈ ਹੈ, ਚਿੱਠੀ ਆਈ ਹੈ, ਦਰਵਾਜ਼ੇ ਦੇ ਥੱਲੇ ਅੰਦਰ ਸੁੱਟ ਦਿਆਂ? ਅੰਦਰੋਂ ਆਵਾਜ਼ ਆਈ, ਨਹੀਂ ਕਾਕਾ ਮੈਂ ਆ ਰਹੀ ਹਾਂ, ਵੇਟ ਕਰੋ, ਮੈਂ ਆਪ ਆ ਰਹੀ ਹਾਂ। ਉਹ ਕਹਿਣ ਲੱਗਾ ਕੋਈ ਰਜਿਸਟਰੀ ਨਹੀਂ ਹੈ, ਸਿਗਨੇਚਰ ਕਰਨ ਦੀ ਲੋੜ ਨਹੀਂ ਹੈ, ਅੱਜ ਨਾਰਮਲ ਚਿੱਠੀ ਹੈ, ਦਰਵਾਜ਼ੇ ਦੇ ਥੱਲੇ ਸੁੱਟ ਜਾਵਾਂ? ਫਿਰ ਆਵਾਜ਼ ਆਈ, ਨਹੀਂ ਕਾਕਾ ਰੁਕ ਜਾਓ, ਮੈਂ ਆ ਰਹੀ ਹਾਂ, ਮੇਰੀ ਵੇਟ ਕਰੋ। ਰਾਮੂ ਕਾਕਾ ਹੈਰਾਨ ਉਹਨੇ ਵੇਟ ਕੀਤੀ। ਦੋ ਤਿੰਨ ਮਿੰਟ ਤੱਕ ਉਹ ਲੜਕੀ ਦਰਵਾਜ਼ੇ ਤੇ ਆ ਗਈ। ਉਹਨੇ ਦਰਵਾਜ਼ਾ ਖੋਲ੍ਹਿਆ, ਚਿੱਠੀ ਲਈ ਤੇ ਨਾਲ ਉਹਦੇ ਹੱਥ 'ਚ ਨਾ ਗਿਫਟ ਰੈਪ ਸੀ, ਬੜਾ ਵਧੀਆ ਗਿਫਟ, ਪੇਪਰ ਦੇ ਵਿੱਚ ਰੈਪ ਕੀਤਾ ਹੋਇਆ ਸੋਹਣਾ। ਉਹਨੇ ਗਿਫਟ ਦਿੱਤਾ ਉਸ ਪੋਸਟਮੈਨ ਨੂੰ, ਕਹਿੰਦੇ ਕਿ ਕਾਕਾ ਇਹ ਤੁਹਾਡੇ ਲਈ ਗਿਫਟ ਹੈ ਮੇਰੇ ਵੱਲੋਂ। ਉਹ ਬੜਾ ਹੈਰਾਨ ਹੋਇਆ, ਕਹਿਣ ਲੱਗਾ ਇਹਦੀ ਕੀ ਲੋੜ ਸੀ? ਕਹਿਣ ਲੱਗੀ ਨਹੀਂ ਕਾਕਾ ਏਦਾਂ ਕਰਿਓ, ਤੁਸੀਂ ਆਪਣੇ ਘਰ ਜਾ ਕੇ ਖੋਲਿਓ ਗਿਫਟ, ਇੱਥੇ ਨਹੀਂ ਖੋਲਣਾ, ਘਰ ਜਾ ਕੇ ਖੋਲਿਓ, ਮੇਰਾ ਮਨ ਕੀਤਾ ਮੈਂ ਤੁਹਾਡੇ ਵਾਸਤੇ ਲੈ ਆਈ ਗਿਫਟ ਇਹ, ਪਰ ਘਰ ਜਾ ਕੇ ਖੋਲਿਓ। ਕਹਿਣ ਲੱਗਾ ਠੀਕ। ਰਾਮ ਉਹ ਮੋਹਨ ਕਾਕਾ ਚਲੇ ਗਏ ਆਪਣੇ ਘਰ। ਸਾਰੇ ਰਸਤੇ ਮਨ 'ਚ ਸੋਚਦੇ ਰਹੇ, ਇਸ ਗਿਫਟ ਵਿੱਚ ਕੀ ਹੋਏਗਾ, ਕਿਹੜੀ ਚੀਜ਼ ਹੋਏਗੀ ਮੇਰੇ ਵਾਸਤੇ। ਸੋਚੋ ਤੁਹਾਨੂੰ ਕੋਈ ਗਿਫਟ ਮਿਲਦਾ ਜਦੋਂ ਔਰ ਰੈਪ ਕੀਤਾ ਹੋਇਆ ਮਿਲਦਾ ਹੈ, ਤੁਹਾਡੇ ਮਨ 'ਚ ਹੁੰਦਾ ਵੀ ਇਹ 'ਚ ਕੀ ਹੋਏਗਾ? ਹੁੰਦਾ ਨਾ, ਮਨ ਕਰਦਾ ਫਟਾਫਟ ਖੋਲ ਕੇ ਦੇਖੀਏ। ਕਈ ਵਾਰੀ ਇਦਾਂ ਹੁੰਦਾ ਵੀ ਗੈਸਟ ਜਿਹੜੇ ਆਏ ਨੇ ਉਹਨਾਂ ਦੇ ਸਾਹਮਣੇ ਫਟਾਫਟ ਖੋਲ ਲਈ ਹੁੰਦਾ। ਹਾਂ, ਬੜਾ ਮਨ ਕਰਦਾ ਵੀ ਕੀ ਹੋਏਗਾ ਗਿਫਟ ਵਿੱਚ, ਕਿਉਂਕਿ ਗਿਫਟ ਸਰਪ੍ਰਾਈਜ਼ ਜਿਹੜਾ ਹੁੰਦਾ ਨਾ ਉਹ ਬੜਾ ਅਟਰੈਕਟਿਵ ਹੁੰਦਾ ਵੈ। ਉਹ ਜਿਹੜਾ ਮੋਹਨ ਕਾਕਾ ਸੀ ਉਹ ਵੀ ਸੋਚ ਰਿਹਾ ਸੀ, ਕਹਿਣ ਲੱਗਾ ਪਤਾ ਨਹੀਂ ਕੀ ਹੋਏਗਾ ਇਹਦੇ ਵਿੱਚ ਗਿਫਟ, ਕਿਹੜੀ ਚੀਜ਼ ਹੋਏਗੀ।
ਬੜਾ ਖੁਸ਼ ਘਰ ਪਹੁੰਚ ਗਿਆ। ਘਰ ਜਾ ਕੇ ਉਹਨੇ ਫਟਾਫਟ ਆਪਣਾ ਗਿਫਟ ਰੈਪ ਖੋਲ੍ਹਿਆ ਤੇ ਉਸ ਉਹ ਜਦੋਂ ਉਹਦੇ ਵਿੱਚੋਂ ਇੱਕ ਡੱਬਾ ਨਿਕਲਿਆ। ਜਦੋਂ ਡੱਬਾ ਖੋਲ੍ਹ ਕੇ ਦੇਖਿਆ ਨਾ, ਤੁਸੀਂ ਇਮੇਜਿਨ ਕਰੋ, ਉਸ ਪੋਸਟਮੈਨ ਦੀਆਂ ਅੱਖਾਂ 'ਚੋਂ ਆਂਸੂ ਆ ਗਏ। ਪਤਾ ਕੀ ਸੀ ਉਹਦੇ 'ਚ? ਮੋਹਨ ਕਾਕਾ ਬੜੇ ਸਾਲਾਂ ਤੋਂ ਨੰਗੇ ਪੈਰ ਚਿੱਠੀਆਂ ਵੰਡਦਾ ਹੁੰਦਾ ਸੀ। ਉਹਦੇ ਕੋਲ ਚੱਪਲਾਂ ਨਹੀਂ ਸੀ। ਉਹਦੇ ਕੋਲ ਉਹਦੇ ਸਾਈਜ਼ ਦੀਆਂ ਚੱਪਲਾਂ ਸੀ ਉਹਦੇ ਵਿੱਚ, ਉਹਦੇ ਪੈਰ ਦੇ ਸਾਈਜ਼ ਦੀਆਂ, ਤੇ ਨਾਲ ਇੱਕ ਚਿੱਠੀ ਪਈ ਸੀ, ਕਾਕਾ, ਜਦੋਂ ਤੁਸੀਂ ਮੇਰੇ ਘਰ ਆਏ ਸੀ, ਦੇਖਿਆ ਤੁਹਾਡੇ ਪੈਰ ਨੰਗੇ ਹੀ ਸੀ, ਤੁਹਾਡੇ ਪੈਰਾਂ 'ਚ ਚੱਪਲ ਨਹੀਂ ਸੀ, ਮਿੱਟੀ ਨਾਲ ਲਿਬੜੇ ਹੋਏ ਸੀ, ਗਰਮੀ ਬਹੁਤ ਹੈ, ਬਾਹਰ ਧੁੱਪ ਹੈ, ਇੰਨੀ ਸੜਦੀ ਜ਼ਮੀਨ ਤੇ ਤੁਰ ਕੇ ਆਨੇ ਹੋ ਤੇ ਤੁਹਾਡੇ ਪੈਰਾਂ ਦੇ ਨਿਸ਼ਾਨ ਉੱਥੇ ਬਣੇ ਸੀ। ਮੈਂ ਉਸੇ ਪੈਰਾਂ ਦੇ ਨਿਸ਼ਾਨ ਦੇਖ ਕੇ ਉਸੇ ਸਾਈਜ਼ ਦੀ ਚੱਪਲ ਤੁਹਾਡੇ ਵਾਸਤੇ ਖਰੀਦ ਕੇ ਲਿਆਂਦੀ। ਹੁਣ ਉਹ ਮੋਹਨ ਕਾਕਾ ਜਿਹੜੇ, ਉਹਦੀਆਂ ਅੱਖਾਂ 'ਚ ਆਂਸੂ ਆ ਗਏ। ਅੱਜ ਤੱਕ ਇੰਨੇ ਸਾਲਾਂ ਤੋਂ ਮੈਂ ਚਿੱਠੀਆਂ ਵੰਡ ਰਿਹਾ, ਕਦੀ ਕਿਸੇ ਨੇ ਮੇਰੀ ਫਿਕਰ ਨਹੀਂ ਕੀਤੀ, ਕਦੀ ਵੀ ਕਿਸੇ ਨੇ ਮੇਰੇ ਬਾਰੇ ਨਹੀਂ ਸੋਚਿਆ ਕਿ ਮੈਨੂੰ ਵੀ ਕੋਈ ਗਿਫਟ ਦੇਗਾ। ਕਦੀ ਕਿਸੇ ਨੇ ਮੇਰੇ ਪੈਰਾਂ ਵੱਲ ਨਹੀਂ ਦੇਖਿਆ ਕਿ ਮੈਂ ਨੰਗੇ ਪੈਰ ਇੰਨੀਆਂ ਚਿੱਠੀਆਂ ਵੰਡਦਾ ਵਾਂ। ਕਦੀ ਕਿਸੇ ਨੇ ਮੇਰੇ ਪੈਰਾਂ ਵੱਲ ਦੇਖਿਆ ਨਹੀਂ। ਪਰ ਇਸ ਛੋਟੀ ਜਿਹੀ ਬੱਚੀ ਨੇ, ਬਾਰਾਂ ਤੇਰਾਂ ਸਾਲਾਂ ਦੀ ਲੜਕੀ, ਉਹਨੇ ਧਿਆਨ ਰੱਖਿਆ ਵੀ ਮੇਰੇ ਕੋਲ ਚੱਪਲਾਂ ਨਹੀਂ ਤੇ ਮੇਰੇ ਵਾਸਤੇ ਚੱਪਲਾਂ ਖਰੀਦ ਕੇ ਲੈ ਕੇ ਆਈ। ਅੱਜ ਤੱਕ ਇਹੋ ਜਿਹਾ ਗਿਫਟ ਮੈਨੂੰ ਕਿਸੇ ਨੇ ਵੀ ਨਹੀਂ ਦਿੱਤਾ। ਮੇਰੀ ਲਾਈਫ 'ਚ ਪਹਿਲੀ ਵਾਰ ਇੰਨਾ ਕੀਮਤੀ ਗਿਫਟ ਮੈਨੂੰ ਕਿਸੇ ਨੇ ਦਿੱਤਾ ਹੈ। ਇਸ ਤੋਂ ਅਗਲੀ ਗੱਲ ਪਤਾ ਉਹਦੇ ਮਨ 'ਚ ਕੀ ਆਈ? ਇੱਕ ਹੋਰ ਵਿਚਾਰ ਉਹਦੇ ਮਨ 'ਚ ਆਇਆ, ਮੇਰੇ ਪੈਰਾਂ 'ਚ ਚੱਪਲਾਂ ਨਹੀਂ ਸੀ, ਉਹਨੇ ਮੈਨੂੰ ਮੇਰੇ ਪੈਰਾਂ ਵਾਸਤੇ ਚੱਪਲਾਂ ਖਰੀਦ ਕੇ ਦੇ ਦਿੱਤੀਆਂ, ਪਰ ਉਹਦੇ ਕੋਲ ਤੇ ਪੈਰ ਹੀ ਨਹੀਂ, ਮੈਂ ਉਹਨੂੰ ਪੈਰ ਕਿੱਥੋਂ ਲਿਆ ਕੇ ਦੇਵਾਂ, ਹੈ ਨਾ? ਮੇਰੇ ਪੈਰਾਂ 'ਚ ਚੱਪਲਾਂ ਨਹੀਂ ਸੀ, ਉਹਨੇ ਮੈਨੂੰ ਨਵੀਆਂ ਚੱਪਲਾਂ ਖਰੀਦ ਕੇ ਦੇ ਦਿੱਤੀਆਂ, ਪਰ ਉਹਦੇ ਤੇ ਪੈਰ ਹੀ ਨਹੀਂ ਹੈਗੇ, ਮੈਂ ਉਹਨੂੰ ਪੈਰ ਕਿੱਥੋਂ ਲਿਆ ਕੇ ਦੇਵਾਂ? ਮੈਂ ਉਹਦੀ ਕਿਵੇਂ ਹੈਲਪ ਕਰਾਂ? ਮੈਂ ਉਹਦੀ ਕਿਵੇਂ ਸੇਵਾ ਕਰਾਂ? ਹੁੰਦਾ ਨਾ? ਯਾਦ ਰੱਖਿਓ, ਲਾਈਫ ਦੇ ਵਿੱਚ ਇੱਕ ਨਾ ਲਫ਼ਜ਼ ਹੈ ਸੈਂਸਿਟੀਵਿਟੀ। ਸੈਂਸਿਟੀਵਿਟੀ ਦਾ ਭਾਵ ਹੁੰਦਾ ਹੈ, ਪੰਜਾਬੀ ਚ ਇਹਨੂੰ ਕਹਿੰਦੇ ਨੇ ਸੰਵੇਦਨਸ਼ੀਲਤਾ। ਕੀ ਕਹਿੰਦੇ ਨੇ?
ਸੰਵੇਦਨਸ਼ੀਲਤਾ।
ਹਾਂ, ਸੰਵੇਦਨਸ਼ੀਲਤਾ। ਸੰਵੇਦਨਸ਼ੀਲਤਾ ਦਾ ਮਤਲਬ ਹੀ ਸੰਵੇਦਨਾ, ਕਿਸੇ ਦੇ ਬਾਰੇ ਕੁਝ ਮਹਿਸੂਸ ਕਰਨਾ, ਕਿਸੇ ਦੇ ਬਾਰੇ ਦੁੱਖ ਮਹਿਸੂਸ ਕਰਨਾ, ਕਿਸੇ ਦੇ ਬਾਰੇ ਲੋੜ ਮਹਿਸੂਸ ਕਰਨੀ। ਇਹਨੂੰ ਆਹ ਦੁੱਖ ਹੈ, ਇਹਨੂੰ ਜ਼ਿੰਦਗੀ 'ਚ ਆਹ ਚੀਜ਼ ਨਹੀਂ ਮਿਲੀ, ਇਹਦੀ ਇੱਕ ਇਹ ਲੋੜ ਹੈ, ਇਹਨੂੰ ਆਹ ਚੀਜ਼ ਨਹੀਂ ਮਿਲੀ, ਇਹਦੀ ਫਲਾਣੀ ਲੋੜ ਦੀ ਚੀਜ਼ ਇਹਨੂੰ ਮਿਲ ਨਹੀਂ ਰਹੀ। ਕਿਸੇ ਦੀ ਲੋੜ ਬਾਰੇ ਫੀਲ ਕਰਨਾ, ਮਹਿਸੂਸ ਕਰਨਾ, ਕਿਸੇ ਦੇ ਦੁੱਖ ਬਾਰੇ ਮਹਿਸੂਸ ਕਰਨਾ, ਇਹਦੇ 'ਚ ਆਹ ਦੁੱਖ ਹੈ। ਤੇ ਦੂਸਰੀ ਗੱਲ, ਮੈਂ ਇਸ ਦੁੱਖ ਨੂੰ ਕਿਵੇਂ ਘਟਾਵਾਂ, ਇਹਨੂੰ ਕਹਿੰਦੇ ਨੇ ਸੰਵੇਦਨਾ। ਕੀ ਕਹਿੰਦੇ ਨੇ?
ਮੈਂ ਇਹਦੇ ਦੁੱਖ ਨੂੰ ਕਿਵੇਂ ਘਟਾਵਾਂ, ਜਿਹੜੀ ਇਹਦੀ ਲੋੜ ਹੈ ਮੈਂ ਇਹਨੂੰ ਕਿਵੇਂ ਪੂਰੀ ਕਰਾਂ। ਵੀ ਇਹ ਆਪਣੀ ਲੋੜ ਪੂਰੀ ਨਹੀਂ ਕਰ ਸਕਦਾ, ਇਹ ਇਹ ਦੁਖੀ ਹੈ, ਮੈਂ ਇਹਦੇ ਦੁੱਖ ਨੂੰ ਕਿਵੇਂ ਘਟਾਵਾਂ ਤੇ ਇਹਦੀ ਲੋੜ ਕਿਵੇਂ ਪੂਰੀ ਕਰਾਂ। ਇਹਨੂੰ ਕਹਿੰਦੇ ਨੇ ਸੰਵੇਦਨਾ। ਇਹਨੂੰ ਕੀ ਕਹਿੰਦੇ ਨੇ?
ਸੰਵੇਦਨਾ।
ਹਾਂ, ਤੇ ਜਿਸ ਬੰਦੇ ਦੇ ਅੰਦਰ ਆਹ ਕੁਆਲਿਟੀ ਹੈ ਨਾ, ਸੰਵੇਦਨਾ, ਜਿਹੜਾ ਕਿਸੇ ਦੇ ਦੁੱਖ ਨੂੰ ਮਹਿਸੂਸ ਕਰ ਸਕਦਾ ਹੈ ਤੇ ਉਹਦੇ ਦੁੱਖ ਨੂੰ ਘੱਟ ਕਰਨ ਦੀ ਕੋਸ਼ਿਸ਼ ਕਰਦਾ ਹੈ, ਇਹ ਛੋਟਾ ਕੰਮ ਨਹੀਂ ਹੈ, ਇਹ ਬਹੁਤ ਵੱਡਾ ਕੰਮ ਹੈ। ਇੱਕ ਬੜਾ ਵੱਡਾ ਕੰਮ ਹੈ ਕਿਸੇ ਦੇ ਦੁੱਖ ਨੂੰ ਫੀਲ ਕਰਨਾ, ਮਹਿਸੂਸ ਕਰਨਾ, ਕਿਸੇ ਦੀ ਲੋੜ ਨੂੰ ਮਹਿਸੂਸ ਕਰਨਾ, ਕਿਸੇ ਦੇ ਦੁੱਖ ਨੂੰ ਘਟਾਉਣਾ, ਕਿਸੇ ਦੀ ਲੋੜ ਨੂੰ ਪੂਰਾ ਕਰਨਾ। ਇਹ ਬਹੁਤ ਕੀਮਤੀ ਚੀਜ਼ ਹੈ ਔਰ ਐਸੀ ਕੀਮਤੀ ਚੀਜ਼ ਹੈ ਕਿ ਜਿਹੜਾ ਖਾਸ ਕਰ ਅੱਜ ਕੱਲ੍ਹ ਦੇ ਟਾਈਮ 'ਚ, ਅੱਜ ਸਾਰੇ ਅਸੀਂ ਬਿਜ਼ੀ ਆ, ਸਾਡੇ ਕੋਲ ਆਪਣੇ ਕੰਮਾਂ ਵਾਸਤੇ ਟਾਈਮ ਨਹੀਂ ਹੈ। ਵੀ ਜਿਹੜਾ ਆਪਣੇ ਕੰਮਾਂ ਵਿੱਚੋਂ ਕਿੰਨੇ ਉਲਝੇ ਹੋਏ ਕੰਮ ਨੇ, ਕਿੰਨੇ ਕੰਮ ਕਰਨੇ ਪੈਂਦੇ ਨੇ, ਅਸੀਂ ਕਿੰਨੇ ਬਿਜ਼ੀ ਆਪੋ ਆਪਣੀ ਲਾਈਫ ਦੇ ਵਿੱਚ, ਪਰ ਜਿਹੜਾ ਆਪਣੇ ਕੰਮਾਂ ਵਿੱਚੋਂ ਟਾਈਮ ਕੱਢ ਕੇ ਕਿਸੇ ਦੂਜੇ ਵਾਸਤੇ ਕੁਝ ਕਰਦਾ ਹੈ ਨਾ, ਇਹ ਛੋਟੀ ਗੱਲ ਨਹੀਂ ਹੈ, ਇਹ ਬਹੁਤ ਵੱਡੀ ਗੱਲ ਹੈ। ਫਿਰ ਐਸਾ ਇਨਸਾਨ ਪੂਜਣਯੋਗ ਹੈ। ਉਹੀ ਤੇ ਰੱਬ ਹੈ। ਫਿਰ ਹੋਰ ਰੱਬ ਕਿੱਥੋਂ ਲੱਭ ਰਹੇ ਹੋ? ਰੱਬ ਸਭ ਦੀ ਮਦਦ ਕਰਦਾ ਹੈ ਨਾ। ਤੇ ਜੇ ਕੋਈ ਇਨਸਾਨ ਸਾਡੀ ਮਦਦ ਕਰ ਰਿਹਾ ਹੈ, ਆਪਣੇ ਰੁਝੇਵਿਆਂ ਚੋਂ ਟਾਈਮ ਕੱਢ ਕੇ, ਆਪਣੀ ਬਿਜ਼ੀ ਲਾਈਫ, ਬਿਜ਼ੀ ਸ਼ਡਿਊਲ ਦੇ ਵਿੱਚੋਂ ਟਾਈਮ ਕੱਢ ਕੇ ਤੁਹਾਡੀ ਹੈਲਪ ਕਰ ਰਿਹਾ ਵੈ, ਤੁਹਾਡੀ ਸੇਵਾ ਕਰ ਰਿਹਾ ਹੈ, ਤੁਹਾਡੀ ਮਦਦ ਕਰ ਰਿਹਾ ਹੈ, ਫਿਰ ਰੱਬ ਹੀ ਹੋਇਆ ਨਾ। ਰੱਬ ਸਾਰਿਆਂ 'ਚ ਹੈ, ਫਿਰ ਉਸ ਇਨਸਾਨ 'ਚ ਹੈ। ਤੇ ਰੱਬ ਨੂੰ ਪੂਜਣਾ ਚਾਹੀਦਾ ਕਿ ਨਹੀਂ? ਰੱਬ ਮਦਦ ਕਰਦਾ ਹੈ ਕਿ ਨਹੀਂ? ਤੇ ਜਿਹੜਾ ਇਨਸਾਨ ਜਿਹਦੇ ਵਿੱਚ ਰੱਬ ਬੈਠਾ ਹੈ, ਉਹ ਇਨਸਾਨ ਸਾਡੀ ਮਦਦ ਕਰਦਾ ਹੈ, ਫਿਰ ਉਹ ਇਨਸਾਨ ਪੂਜਣਯੋਗ ਹੋਇਆ ਕਿ ਨਹੀਂ? ਹੋਏਗਾ ਨਾ? ਬਿਲਕੁਲ। ਫਿਰ ਉਹ ਇਨਸਾਨ ਪੂਜਣਯੋਗ ਹੈ, ਉਹ ਇਨਸਾਨ ਧੰਨਤਾ ਯੋਗ ਹੈ, ਉਹ ਇਨਸਾਨ ਸ਼ਾਬਾਸ਼ੀ ਯੋਗ ਹੈ। ਉਸ ਇਨਸਾਨ ਦੀ ਤੁਸੀਂ, ਤੁਸੀਂ ਕਦਰ ਕਰੋ, ਉਸ ਇਨਸਾਨ ਇਨਸਾਨ ਦਾ ਧੰਨਵਾਦ ਕਰੋ ਜਿਹੜਾ ਇਨਸਾਨ ਆਪਣੇ ਬਿਜ਼ੀ ਸ਼ਡਿਊਲ ਦੇ ਵਿੱਚੋਂ, ਆਪਣੇ ਰੁਝੇਵੇਂ ਭਰੀ ਜ਼ਿੰਦਗੀ ਵਿੱਚੋਂ ਸਮਾਂ ਕੱਢ ਕੇ ਕਿਸੇ ਦੇ ਦੁੱਖ ਨੂੰ ਮਹਿਸੂਸ ਕਰਕੇ ਉਹਨੂੰ ਘੱਟ ਕਰਦਾ ਹੈ, ਉਹਦੀ ਲੋੜ ਨੂੰ ਪੂਰਾ ਕਰਦਾ ਹੈ। ਸੱਚਮੁੱਚ ਇਸ ਧਰਤੀ ਤੇ ਉਹ ਇਨਸਾਨ ਪੂਜਣਯੋਗ ਹੈ, ਕਿਉਂਕਿ ਉਹਦੇ ਅੰਦਰ ਸੈਂਸਿਟੀਵਿਟੀ ਹੈ। ਕੀ ਹੈ?
ਸੈਂਸੀਟਿਵਿਟੀ।
ਸੰਵੇਦਨਸ਼ੀਲਤਾ ਹੈ। ਕੀ ਹੈ?
ਸੰਵੇਦਨਸ਼ੀਲਤਾ।
ਉਹਦੇ ਅੰਦਰ ਸੰਵੇਦਨਾ ਹੈ। ਕੀ ਹੈ?
ਸੰਵੇਦਨਾ।
ਸੰਵੇਦਨਾ ਦਾ ਭਾਵ ਮਹਿਸੂਸ ਕਰਨ ਦੀ ਸ਼ਕਤੀ। ਉਹ ਮਹਿਸੂਸ ਕਰਦਾ ਹੈ, ਫੀਲ ਕਰ ਲੈਂਦਾ ਹੈ, ਕਰਦਾ ਹੈ ਨਾ। ਪਰ ਇਹੋ ਜਿਹੇ ਲੋਕ ਪੂਜਣਯੋਗ ਬਹੁਤ ਘੱਟ ਹੁੰਦੇ ਨੇ, ਬਹੁਤ ਘੱਟ ਹੁੰਦੇ ਨੇ। ਗੁਰੂ ਨਾਨਕ ਸਾਹਿਬ ਨੇ ਉਹ ਇਨਸਾਨ ਪੂਜਣਯੋਗ ਨੇ, ਜਿਹੜੇ ਸਾਡੇ ਗੁਰੂ ਨੇ ਧੰਨ ਗੁਰੂ ਨਾਨਕ ਸਾਹਿਬ, ਉਹ ਪੂਜਣਯੋਗ ਨੇ। ਕਿਉਂ? ਕਿਉਂਕਿ ਉਹ ਕਿਸੇ ਦੇ ਦੁੱਖ ਨੂੰ ਸਮਝਦੇ ਨੇ, ਉਹ ਕਿਸੇ ਦੀ ਪੀੜਾ ਨੂੰ ਸਮਝਦੇ ਨੇ, ਕਿਸੇ ਦੀ ਲੋੜ ਨੂੰ ਸਮਝਦੇ ਨੇ।
ਇੰਨੀ ਲੋੜ ਨੂੰ ਸਮਝਦੇ ਨੇ ਕਿ ਲੋਕ ਜਿਹੜੇ ਨੇ ਮਿੱਤਰ ਬਣਾਣੇ ਹੋਣ, ਇੱਕ ਪਾਸੇ ਇੱਕ ਗਰੀਬ ਆਦਮੀ ਹੋਵੇ, ਇੱਕ ਪਾਸੇ ਅਮੀਰ ਆਦਮੀ ਹੋਵੇ, ਬੰਦਾ ਕਿਹਨੂੰ ਚੁਣਦਾ ਮਿੱਤਰ ਬਣਾਉਣ ਵਾਸਤੇ? ਅਮੀਰ ਨੂੰ ਚੁਣਦਾ ਨਾ। ਪਰ ਜਿਹੜਾ ਬੰਦਾ ਅਮੀਰ ਨੂੰ ਛੱਡ ਕੇ ਗਰੀਬ ਨੂੰ ਚੁਣੇ, ਵੱਡੀ ਗੱਲ ਹੈ ਨਾ ਇਹ, ਇਹ ਬਹੁਤ ਵੱਡੀ ਗੱਲ ਹੈ। ਗੁਰੂ ਨਾਨਕ ਪਾਤਸ਼ਾਹ ਨੇ ਮਿੱਤਰ ਉਹ ਚੁਣੇ, ਪੈਸਾ ਨਹੀਂ ਦੇਖਿਆ ਵੀ ਇਹ ਅਮੀਰ ਹੈ ਇਹਨੂੰ ਮਿੱਤਰ ਬਣਾ ਲਵਾਂ, ਗੁਣ ਦੇਖੇ, ਇਹਦੇ ਚ ਦਇਆ ਹੈ, ਨਿਮਰਤਾ ਹੈ, ਇਹਦੇ ਚ ਮਿਠਾਸ ਹੈ, ਇਹਦੇ ਚ ਚੰਗੇ ਗੁਣ ਨੇ, ਇਹ ਸੱਚੀ ਸੁੱਚੀ ਕਿਰਤ ਕਰਦਾ ਹੈ, ਇਮਾਨਦਾਰੀ ਦੀ ਜ਼ਿੰਦਗੀ ਬਤੀਤ ਕਰਦਾ ਹੈ, ਮੈਂ ਇਹਨੂੰ ਆਪਣਾ ਮਿੱਤਰ ਬਣਾ ਲਵਾਂ। ਜਿਵੇਂ ਭਾਈ ਮਰਦਾਨਾ ਕਿੰਨੀ ਸੋਹਣੀ ਰਬਾਬ ਵਜਾਉਂਦਾ ਹੈ, ਰਾਗ ਕਿੰਨੇ ਸੋਹਣੇ ਉਹਦੇ ਵਿੱਚੋਂ ਕੱਢਦਾ ਹੈ ਔਰ ਸਭ ਦੀ ਸਿਫਤ ਕਰਦਾ ਹੈ, ਸਿਫਤ ਗਾਉਂਦਾ ਹੈ, ਉਹਨੂੰ ਆਪਣਾ ਮਿੱਤਰ ਬਣਾ ਲਿਆ। ਜਿਹਨੂੰ ਲੋਕ ਨੇੜੇ ਆਉਣ ਨੂੰ ਤਿਆਰ ਨਹੀਂ, ਤੇ ਮਰਾਸੀ ਹੈ ਕਹਿੰਦੇ ਨਾ ਲੋਕ। ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ ਨਹੀਂ ਮੇਰਾ ਭਰਾ ਹੈ। ਕੀ ਹੈ? ਮੇਰਾ ਭਰਾ ਹੈ। ਇਹ ਹੈ ਭਾਈ ਮਰਦਾਨਾ ਜੀ। ਕੌਣ ਹੈ?
ਭਾਈ ਮਰਦਾਨਾ ਜੀ।
ਹਾਂ, ਇੱਕ ਪਾਸੇ ਮਲਕ ਭਾਗੋ ਜਿਹਦੀ ਵੱਡੀ ਸਾਰੀ ਹਵੇਲੀ ਹੈ, ਬੜਾ ਅਮੀਰ ਹੈ, ਲੱਖਾਂ ਕਰੋੜਾਂ ਰੁਪਏ ਦਾ ਮਾਲਕ ਹੈ ਉਹ। ਦੂਜੇ ਪਾਸੇ ਭਾਈ ਲਾਲੋ ਜੀ ਨੇ, ਤਰਖਾਣ ਦਾ ਕੰਮ ਕਰਦੇ ਨੇ, ਲੱਕੜ ਕੱਟਦੇ ਨੇ, ਕਦੀ ਪਾਵੇ ਬਣਾ ਰਹੇ ਨੇ, ਕਦੀ ਕਿੱਲੇ ਕੱਟ ਰਹੇ ਨੇ, ਕਦੀ ਲੱਕੜ ਦਾ ਸਮਾਨ ਤਿਆਰ ਕਰ ਰਹੇ ਨੇ। ਉਹਨੇ ਕਿਰਤੀ ਪਰ ਹੈ ਗਰੀਬ। ਤੇ ਗੁਰੂ ਨਾਨਕ ਪਾਤਸ਼ਾਹ ਨੇ ਮਲਕ ਭਾਗੋ ਨੂੰ ਮਿੱਤਰ ਬਣਾਇਆ ਕਿ ਭਾਈ ਲਾਲੋ ਨੂੰ? ਹਾਂ, ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ ਆ ਜਿਹੜਾ ਲਾਲੋ ਹੈ ਨਾ ਮੇਰਾ ਭਰਾ ਹੈ। ਕੀ ਹੈ? ਮੇਰਾ ਭਰਾ ਹੈ। ਇਹ ਹੈ ਭਾਈ ਲਾਲੋ ਜੀ। ਕੀ ਹੈ ਇਹ?
ਭਾਈ ਲਾਲੋ ਜੀ।
ਹੁਣ ਤੁਹਾਨੂੰ ਮੈਂ ਇੱਕ ਛੋਟੀ ਜਿਹੀ ਗੁਰਬਾਣੀ ਚ ਉਦਾਹਰਨ ਦਿੰਦਾ ਵਾਂ। ਤੁਹਾਡਾ ਇੱਕ ਫਰੈਂਡ ਹੈ ਤੇ ਉਹ ਫਰੈਂਡ ਜਿਹੜਾ ਹੈ ਦੂਜੇ ਸ਼ਹਿਰ 'ਚ ਰਹਿੰਦਾ ਹੈ ਤੇ ਤੁਸੀਂ ਉਹਦੇ ਘਰ ਜਾਣਾ ਹੋਵੇ, ਬਿਨਾਂ ਐਡਰੈਸ ਤੋਂ ਚਲੇ ਜਾਓਗੇ? ਤੁਹਾਡੇ ਕੋਲ ਐਡਰੈਸ ਹੋਣਾ ਚਾਹੀਦਾ ਨਾ, ਕਿਹੜੇ ਸ਼ਹਿਰ 'ਚ, ਮੁਹੱਲੇ ਦਾ ਨਾਮ ਕੀ ਹੈ, ਫਿਰ ਮੁਹੱਲੇ 'ਚ ਜਾ ਕੇ ਵੀ ਨਹੀਂ ਲੱਭਣਾ। ਅਗਲੀ ਗੱਲ ਕੀ ਹੈ? ਗਲੀ ਨੰਬਰ ਕੀ ਹੈ, ਫਿਰ ਗਲੀ 'ਚ ਜਾ ਕੇ ਵੀ ਨਹੀਂ ਲੱਭਣਾ। ਉਸ ਤੋਂ ਅੱਗੇ ਹਾਊਸ ਨੰਬਰ ਕੀ ਹੈ, ਉਹਦਾ ਘਰ ਦਾ ਨੰਬਰ ਕੀ, ਤਾਂ ਹੀ ਮਿਲੇਗਾ ਨਾ, ਐਵੇਂ ਤਾਂ ਨਹੀਂ ਮਿਲੇਗਾ। ਤੇ ਗੁਰੂ ਨਾਨਕ ਪਾਤਸ਼ਾਹ ਨੇ ਆਪਣਾ ਐਡਰੈਸ ਦਿੱਤਾ। ਤੁਸੀਂ ਗੁਰੂ ਨਾਨਕ ਸਾਹਿਬ ਨੂੰ ਮਿਲਣਾ ਚਾਹੁੰਦੇ ਹੋ? ਜੇ ਗੁਰੂ ਨਾਨਕ ਸਾਹਿਬ ਨੂੰ ਮਿਲਣਾ ਚਾਹੁੰਦੇ ਹੋ ਤੇ ਗੁਰੂ ਨਾਨਕ ਸਾਹਿਬ ਦਾ ਐਡਰੈਸ ਚਾਹੀਦਾ ਹੈ, ਹੋਣਾ ਚਾਹੀਦਾ ਨਾ, ਤਾਂ ਹੀ ਮਿਲੋਗੇ ਨਾ। ਗੁਰੂ ਨਾਨਕ ਪਾਤਸ਼ਾਹ ਨੇ ਐਡਰੈਸ ਪਤਾ ਕੀ ਦਿੱਤਾ? ਕਹਿਣ ਲੱਗੇ ਜਿੱਥੇ ਕਮਜ਼ੋਰ ਲੋਕ ਰਹਿੰਦੇ ਹੋਣ, ਜਿੱਥੇ ਭੁੱਖੇ ਲੋਕ ਰਹਿੰਦੇ ਹੋਣ, ਜਿੱਥੇ ਗਰੀਬ ਲੋਕ ਰਹਿੰਦੇ ਹੋਣ, ਜਿੱਥੇ ਕਮਜ਼ੋਰ ਇਨਸਾਨ ਰਹਿੰਦੇ ਹੋਣ, ਜਿੱਥੇ ਲਾਚਾਰ ਤੇ ਮਜਬੂਰ ਇਨਸਾਨ ਰਹਿੰਦੇ ਹੋਣ, ਉੱਥੇ ਚਲੇ ਜਾਇਓ। ਕਿਸੇ ਭੁੱਖੇ ਨੂੰ ਤੁਸੀਂ ਰੋਟੀ ਖਵਾਇਓ, ਜਦੋਂ ਰੱਜੇਗਾ ਨਾ ਉਹ ਮੁਸਕਰਾਏਗਾ ਨਾ, ਸਮਾਈਲ ਕਰੇਗਾ, ਉਹਦੀ ਸਮਾਈਲ, ਉਹਦੀ ਮੁਸਕਰਾਹਟ ਵਿੱਚੋਂ ਤੁਹਾਨੂੰ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਹੋ ਜਾਣਗੇ।
ਕੋਈ ਬਿਮਾਰ ਹੈ ਨਾ, ਤੁਸੀਂ ਉਹਨੂੰ ਦਵਾਈ ਦੇ ਦਿਓ, ਮੈਡੀਸਨ ਲਿਆ ਕੇ ਦੇ ਦਿਓ। ਜਦੋਂ ਤੰਦਰੁਸਤ ਹੋਏਗਾ, ਖੁਸ਼ ਹੋਏਗਾ ਨਾ, ਉਹਦੀ ਖੁਸ਼ੀ 'ਚ ਤੁਹਾਨੂੰ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਹੋਣਗੇ। ਕੋਈ ਠੰਡ 'ਚ ਠਰ ਰਿਹਾ ਹੈ, ਉਹਦੇ ਉੱਪਰ ਕੰਬਲ ਦੇ ਦਿਓ। ਕੋਈ ਗਰੀਬ ਗਰਮੀ 'ਚ ਤੜਫ ਰਿਹਾ ਹੈ, ਉਹਨੂੰ ਪੱਖਾ ਲਗਾ ਕੇ ਦੇ ਦਿਓ, ਉਹ ਖੁਸ਼ ਹੋਏਗਾ ਨਾ, ਉਹਦੀ ਖੁਸ਼ੀ ਵਿੱਚੋਂ ਗੁਰੂ ਨਾਨਕ ਸਾਹਿਬ ਮਿਲੇਗਾ। ਕੋਈ ਗਰੀਬ ਹੈ, ਕੋਈ ਲੋੜਵੰਦ ਹੈ, ਉਹਦੀ ਮਦਦ ਕਰ ਦਿਓ। ਕੋਈ ਰੋਂਦਾ ਹੈ, ਉਹਨੂੰ ਹਸਾ ਦਿਓ, ਉਹਦੇ ਹਾਸੇ 'ਚੋਂ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਹੋਣਗੇ। ਭਾਵ ਉਹ ਲੋਕ ਜਿਹੜੇ ਕਮਜ਼ੋਰ ਨੇ, ਨੀਚ ਨੇ, ਲਤਾੜੇ ਨੇ, ਜਿਨ੍ਹਾਂ ਤੱਕ ਕੋਈ ਵੀ ਨਹੀਂ ਜਾਂਦਾ, ਤੁਸੀਂ ਉਹਨਾਂ ਨੂੰ ਜਾ ਕੇ ਗਲੇ ਲਗਾ ਲਓ, ਤੁਹਾਨੂੰ ਉਹਨਾਂ ਚੋਂ ਗੁਰੂ ਨਾਨਕ ਸਾਹਿਬ ਦਿਸ ਜਾਣਗੇ। ਗੁਰੂ ਨਾਨਕ ਸਾਹਿਬ ਨੇ ਆਪਣਾ ਐਡਰੈਸ ਦਿੱਤਾ ਬਾਣੀ 'ਚ, ਨੀਚਾ ਅੰਦਰ ਨੀਚ ਜਾਤ। ਤੁਸੀਂ ਨਾਲ ਬੋਲੋ, ਨੀਚਾ ਅੰਦਰ ਨੀਚ ਜਾਤ,
ਨੀਚਾ ਅੰਦਰ ਨੀਚ ਜਾਤ,
ਨੀਚੀ ਹੂੰ ਅਤ ਨੀਚ,
ਨੀਚੀ ਹੂੰ ਅਤਿ ਨੀਚ,
ਨਾਨਕ ਤਿਨ ਕੇ ਸੰਗ ਸਾਥ।
ਨਾਨਕ ਤਿਨ ਕੇ ਸੰਗ ਸਾਥ।
ਵੱਡਿਆਂ ਸਿਉ ਕਿਆ ਰੀਸ,
ਵੱਡਿਆਂ ਸਿਉ ਕਿਆ ਰੀਸ,
ਜਿੱਥੈ ਨੀਚ ਸਮਾਲੀਅਨ,
ਜਿੱਥੈ ਨੀਚ ਸਮਾਲੀਐ,
ਤਿੱਥੈ ਨਦਰ ਤੇਰੀ ਬਖਸ਼ੀਸ।
ਤਿੱਥੈ ਨਦਰ ਤੇਰੀ ਬਖਸ਼ੀਸ਼।
ਭਾਵ ਹੇ ਪ੍ਰਭੂ,
ਭਾਵ ਹੇ ਪ੍ਰਭੂ,
ਜਿੱਥੇ ਕਮਜ਼ੋਰ ਇਨਸਾਨ ਰਹਿੰਦੇ ਹੋਣ,
ਜਿੱਥੇ ਕਮਜ਼ੋਰ ਇਨਸਾਨ ਰਹਿੰਦੇ ਹੋਣ,
ਲਤਾੜੇ ਹੋਏ ਮਜ਼ਲੂਮ ਰਹਿੰਦੇ ਹੋਣ,
ਲਤਾੜੇ ਹੋਏ ਮਜ਼ਲੂਮ ਰਹਿੰਦੇ ਹੋਣ,
ਗਰੀਬ ਰਹਿੰਦੇ ਹੋਣ,
ਗਰੀਬ ਰਹਿੰਦੇ ਹੋਣ,
ਗੁਰੂ ਨਾਨਕ ਉਹਨਾਂ ਦੇ ਨਾਲ ਰਹਿੰਦਾ ਹੈ।
ਗੁਰੂ ਨਾਨਕ ਉਹਨਾਂ ਦੇ ਨਾਲ ਰਹਿੰਦਾ ਹੈ।
ਇਸ ਕਰਕੇ ਕਿਸੇ ਗਰੀਬ ਦੀ ਝੌਂਪੜੀ 'ਚ ਜਾ ਕੇ ਉਸ ਗਰੀਬ ਨੂੰ ਭੋਜਨ ਦੇ ਦਿਓ, ਪਾਣੀ ਦੇ ਦਿਓ, ਉਹਦੀ ਸੇਵਾ ਕਰ ਲਓ, ਕਿਸੇ ਬਜ਼ੁਰਗ ਦੀ ਸੇਵਾ ਕਰ ਲਓ, ਕਿਸੇ ਬਿਮਾਰ ਨੂੰ ਦਵਾਈ ਦੇ ਦਿਓ, ਤੁਹਾਨੂੰ ਉਹਦੇ ਚਿਹਰੇ ਦੀ ਖੁਸ਼ੀ 'ਚੋਂ ਗੁਰੂ ਨਾਨਕ ਸਾਹਿਬ ਦਿਸ ਜਾਣਗੇ, ਕਿਉਂਕਿ ਗੁਰੂ ਨਾਨਕ ਸਾਹਿਬ ਰਹਿੰਦੇ ਉਹਨਾਂ ਦੇ ਨਾਲ ਨੇ। ਇਹ ਐਡਰੈਸ ਹੈ ਨਾ। ਇੱਕ ਪੰਜਾਬੀ ਦੀ ਕਹਾਵਤ ਹੈ, ਲੋਕ ਚੜ੍ਹਦੇ ਨੂੰ ਸਲਾਮਾਂ ਕਰਦੇ ਨੇ, ਹੈ ਨਾ? ਹੁਣ ਚੜ੍ਹਦੇ ਨੂੰ ਸਲਾਮਾਂ ਦਾ ਮਤਲਬ ਕੀ ਹੁੰਦਾ ਵੈ? ਜਿਹੜਾ ਅਮੀਰ ਹੋਵੇ ਉਹਨੂੰ ਮਿੱਤਰ ਬਣਾਉਂਦੇ ਨੇ, ਗਰੀਬ ਨੂੰ ਤੇ ਕੋਈ ਨਹੀਂ ਬਣਾਉਂਦਾ ਨਾ। ਪਰ ਗੁਰੂ ਨਾਨਕ ਸਾਹਿਬ ਨੇ ਉਲਟ ਕੰਮ ਕੀਤਾ, ਚੜ੍ਹਦੇ ਨੂੰ ਸਲਾਮ ਨਹੀਂ ਕੀਤੀ, ਲਹਿੰਦੇ ਨੂੰ ਕੀਤੀ। ਇੱਥੇ ਤੱਕ ਪਾਣੀ ਲੋਕ ਚੜ੍ਹਦੇ ਨੂੰ ਦਿੰਦੇ ਸਨ ਨਾ ਹਰਿਦੁਆਰ, ਗੁਰੂ ਨਾਨਕ ਸਾਹਿਬ ਨੇ ਕਿੱਥੇ ਦਿੱਤਾ? ਲਹਿੰਦੇ ਨੂੰ ਦਿੱਤਾ। ਏਦਾਂ ਹੀ ਲੋਕ ਕਹਿੰਦੇ ਨੇ ਚੜ੍ਹਦੇ ਨਾਲ ਸਾਡੀ ਮਿੱਤਰਤਾ ਹੋਵੇ, ਅਸੀਂ ਤੇ ਮਲਕ ਭਾਗੋ ਨੂੰ ਆਪਣਾ ਫਰੈਂਡ ਬਣਾਉਣਾ ਹੈ। ਗੁਰੂ ਨਾਨਕ ਪਾਤਸ਼ਾਹ ਕੀ ਕਹਿੰਦੇ ਨੇ, ਮੈਂ ਕਿਹਨੂੰ ਫਰੈਂਡ ਬਣਾਉਣਾ ਹੈ ਆਪਣਾ? ਭਾਈ ਲਾਲੋ ਜੀ ਨੂੰ। ਗੁਰੂ ਨਾਨਕ ਸਾਹਿਬ ਨੇ ਲਹਿੰਦੇ ਨੂੰ ਸਲਾਮ ਕੀਤੀ, ਜਿਨ੍ਹਾਂ ਨੂੰ ਦੁਰਕਾਰਿਆ ਗਿਆ ਉਹਨਾਂ ਨੂੰ ਜਾ ਕੇ ਗਲੇ ਲਗਾ ਲਿਆ। ਨੀਚਾ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੇ ਸੰਗ ਸਾਥ। ਵੱਡਿਆਂ ਸਿਉ ਕਿਆ ਰੀਸ, ਜਿੱਥੈ ਨੀਚ ਸੰਭਾਲੀਅਨ ਤਿੱਥੈ ਨਦਰ ਤੇਰੀ ਬਖਸ਼ੀਸ। ਅਸੀਂ ਕਿਹਦੇ ਸਿੱਖ ਹਾਂ?
ਜੇ ਅਸੀਂ ਗੁਰੂ ਜੀ ਦੇ ਸਿੱਖ ਹਾਂ ਤੇ ਜੋ ਗੁਰੂ ਜੀ ਨੇ ਕੀਤਾ ਸੀ ਉਹੀ ਕਰਨਾ ਹੈ ਨਾ। ਗੁਰੂ ਨਾਨਕ ਪਾਤਸ਼ਾਹ ਦੇ ਅੰਦਰ ਸੈਂਸਿਟੀਵਿਟੀ ਦਾ ਗੁਣ ਹੈ, ਸੰਵੇਦਨਾ ਦਾ ਗੁਣ ਹੈ, ਸੰਵੇਦਨਸ਼ੀਲ ਨੇ ਉਹ, ਕਿਸੇ ਦੇ ਦੁੱਖ ਨੂੰ ਮਹਿਸੂਸ ਕਰਦੇ ਨੇ। ਜੇ ਅਸੀਂ ਕਹਿੰਦੇ ਹਾਂ ਨਾ ਅਸੀਂ ਗੁਰੂ ਨਾਨਕ ਦੇ ਸਿੱਖ ਹਾਂ, ਸਾਨੂੰ ਕੀ ਕਰਨਾ ਪਏਗਾ? ਉਹਨਾਂ ਵਰਗਾ ਬਣਨਾ ਪਏਗਾ, ਕਿਸੇ ਦਾ ਦੁੱਖ ਫੀਲ ਕਰਨਾ ਪਏਗਾ, ਕਿਸੇ ਦੀ ਲੋੜ ਫੀਲ ਕਰਨੀ ਪਏਗੀ, ਕਿਸੇ ਦੀ ਮਦਦ ਕਰਨੀ ਪਏਗੀ, ਫਿਰ ਅਸੀਂ ਸੱਚੇ ਸੁੱਚੇ ਗੁਰੂ ਨਾਨਕ ਦੇ ਸਿੱਖ ਬਣ ਜਾਵਾਂਗੇ।
ਬਣ ਜਾਵਾਂਗੇ।
ਤੇ ਜਿਹੜਾ ਜਿਹਦੇ ਅੰਦਰ ਸੈਂਸਿਟੀਵਿਟੀ ਹੁੰਦੀ ਹੈ, ਸੰਵੇਦਨਾ ਹੁੰਦੀ ਹੈ, ਕਿਸੇ ਦਾ ਦੁੱਖ ਮਹਿਸੂਸ ਕਰਦਾ ਹੈ, ਉਹਨੂੰ ਘੱਟ ਕਰਨ ਦੀ ਕੋਸ਼ਿਸ਼ ਕਰਦਾ ਹੈ, ਉਹ ਇਨਸਾਨ ਪੂਜਣਯੋਗ ਹੈ ਨਾ।
ਹਾਂਜੀ।
ਜੇ ਤੁਸੀਂ ਇਦਾਂ ਕਰੋਗੇ, ਤੁਸੀਂ ਵੀ ਪੂਜਣਯੋਗ ਹੋ ਜਾਓਗੇ, ਤੁਹਾਨੂੰ ਵੀ ਸ਼ਾਬਾਸ਼ੀ ਮਿਲੇਗੀ, ਤੁਹਾਨੂੰ ਵੀ ਲੋਕ thank you ਕਹਿਣਗੇ, ਧੰਨਵਾਦ ਕਹਿਣਗੇ, ਤੁਹਾਡਾ ਵੀ ਸਤਿਕਾਰ ਕਰਨਗੇ, ਤੁਹਾਡੀ ਵੀ ਤਾਰੀਫ ਕਰਨਗੇ, ਕਰਨਗੇ ਨਾ? ਹਾਂ, ਬਿਲਕੁਲ ਇਸੇ ਤਰ੍ਹਾਂ ਇਹ ਬਹੁਤ ਵੱਡਾ ਗੁਣ ਹੈ ਸੈਂਸਿਟੀਵਿਟੀ, ਇਹਨੂੰ ਯਾਦ ਰੱਖਿਓ, ਸੰਵੇਦਨਾ। ਜਿਹੜਾ ਇਨਸਾਨ ਦੂਜੇ ਦੇ ਦੁੱਖ ਨੂੰ ਦੇਖ ਕੇ ਦੁਖੀ ਨਹੀਂ ਹੋ ਸਕਦਾ, ਉਹ ਇਨਸਾਨ ਹੀ ਨਹੀਂ ਹੈ। ਉਹਦੇ ਅੰਦਰੋਂ ਇਨਸਾਨੀਅਤ ਮਰ ਹੀ ਗਈ, ਜ਼ਮੀਰ ਮਰ ਗਈ, ਉਹਦੇ ਅੰਦਰੋਂ ਮਨੁੱਖਤਾ ਖਤਮ ਹੋ ਗਈ, ਹਿਊਮੈਨਿਟੀ ਉਹਦੇ ਅੰਦਰੋਂ ਖਤਮ ਹੋ ਗਈ, ਫਿਰ ਉਹ ਇਨਸਾਨ ਨਹੀਂ ਹੈ, ਉਹ ਫਿਰ ਪਸ਼ੂ ਹੈ। ਪਰ ਜਿਹੜਾ ਕਿਸੇ ਦੇ ਦੁੱਖ ਨੂੰ ਦੇਖ ਕੇ ਦੁਖੀ ਹੋ ਜਾਂਦਾ ਹੈ, ਉਹਦੀ ਹੈਲਪ ਕਰਦਾ ਹੈ, ਉਹਦੀ ਮਦਦ ਕਰਦਾ ਹੈ, ਅਸਲ ਵਿੱਚ ਉਹ ਇਨਸਾਨ ਹੈ, ਉਹੀ ਅਸਲ ਦੇ ਵਿੱਚ ਮਨੁੱਖ ਹੈ, ਉਹੀ ਅਸਲ ਦੇ ਵਿੱਚ ਹਿਊਮਨ ਬੀਇੰਗ ਹੈ ਜਿਹੜਾ ਕਿਸੇ ਦੀ ਮਦਦ ਕਰਦਾ ਹੈ। ਠੀਕ ਹੈ ਜੀ। ਇਸ ਕਰਕੇ ਘਾਲ ਖਾਏ ਕਿਛ ਹੱਥੋਂ ਦੇ, ਘਾਲ ਖਾਏ ਕਿਛ ਹੱਥੋਂ ਦੇ, ਨਾਨਕ
ਕਿਛ ਹੱਥੋਂ ਦੇ, ਘਾਲ ਖਾਏ ਕਿਛ ਹੱਥੋਂ ਦੇ, ਨਾਨਕ
ਰਾਹ ਪਛਾਣੈ ਸੇ,
ਰਾਹ ਪਛਾਣੈ ਸੇ, ਨਾਨਕ
ਨਾਨਕ ਰਾਹ ਪਛਾਣੈ ਸੇ।
ਰਾਹ ਪਛਾਣੈ ਸੇ।
ਇਸ ਕਰਕੇ ਉਸ ਕੁੜੀ ਦੀ ਕਹਾਣੀ ਨੂੰ ਜ਼ਰੂਰ ਯਾਦ ਰੱਖਿਓ। ਕੁੜੀ ਦੇ ਆਪਣੇ ਪੈਰ ਕੱਟੇ ਹੋਏ ਨੇ, ਪਰ ਉਹ ਕਿਸੇ ਦੇ ਪੈਰਾਂ ਵੱਲ ਦੇਖਦੀ ਹੈ, ਉਹਦੇ ਕੋਲ ਚੱਪਲਾਂ ਨਹੀਂ, ਉਹਨੂੰ ਚੱਪਲਾਂ ਲਿਆ ਕੇ ਦੇ ਦਿੰਦੀ ਹੈ। ਉਹ ਏਡੀ ਵੱਡੀ ਮਹਾਨ ਸੇਵਾ ਕਰ ਰਹੀ ਹੈ, ਮਹਾਨ ਕੰਮ ਕਰ ਰਹੀ ਹੈ। ਉਹਦੇ ਅੰਦਰ ਮਹਿਸੂਸ ਹੈ, ਉਹਨੇ ਮਹਿਸੂਸ ਕੀਤਾ ਇਸ ਬੰਦੇ ਦੇ ਪੈਰ ਜਿਹੜੇ ਗਰਮੀ 'ਚ ਗਰਮ ਹੁੰਦੇ ਹੋਣਗੇ, ਤਪਦੇ ਹੋਣਗੇ, ਨੰਗੇ ਪੈਰੀ ਚਿੱਠੀਆਂ ਵੰਡਦਾ ਹੈ, ਤਰਸ ਆਇਆ ਨਾ ਉਹਨੂੰ, ਉਹਨੇ ਤੇ ਉਹਨੂੰ ਚੱਪਲਾਂ ਲੈ ਕੇ ਦਿੱਤੀਆਂ। ਪਰ ਉਹ ਪੋਸਟਮੈਨ ਮੋਹਨ ਕਾਕਾ ਮਨ ਵਿੱਚ ਸੋਚਦਾ ਹੈ ਵੀ ਉਹਨੇ ਤੇ ਮੈਨੂੰ ਚੱਪਲਾਂ ਲੈ ਕੇ ਦੇ ਦਿੱਤੀਆਂ, ਮੈਂ ਉਹਨੂੰ ਪੈਰ ਕਿੱਥੋਂ ਲੈ ਕੇ ਦੇਵਾਂ? ਪਰ ਉਹਦੇ ਕੋਲ ਪੈਰ ਨਹੀਂ, ਤਾਂ ਵੀ ਬੜੀ ਖੁਸ਼ ਹੈ। ਠੀਕ ਹੈ ਨਾ? ਇਸ ਕਰਕੇ ਅੱਜ ਇੰਨੀਆਂ ਹੀ ਬੇਨਤੀਆਂ ਪ੍ਰਵਾਨ, ਤੇ ਨਾਲ ਨਾਲ ਅਗਲੀਆਂ ਕਲਾਸਾਂ ਜਿਹੜੀਆਂ ਚੱਲ ਹੀ ਰਹੀਆਂ ਨੇ, ਇਸ ਤੋਂ ਅਗਲੀ ਕਲਾਸ ਤੁਹਾਡੇ ਦਸ ਪੰਦਰਾਂ ਮਿੰਟ ਦੀ ਬ੍ਰੇਕ ਤੋਂ ਬਾਅਦ ਅਗਲੀ ਕਲਾਸ ਸ਼ੁਰੂ ਹੋ ਜਾਏਗੀ। ਆਪ ਜੀ ਨੇ ਇਸੇ ਤਰ੍ਹਾਂ ਹੀ ਸਜੇ ਰਹਿਣਾ। ਉਨੱਤੀ ਤਰੀਕ ਨੂੰ ਜਿਹੜੇ ਵਿਦਿਆਰਥੀ ਇੱਥੇ ਸਮਰ ਕੈਂਪ ਜਾਂਦੇ ਨੇ, ਉਹਨਾਂ ਨੂੰ ਇਨਾਮ ਦਿੱਤੇ ਜਾਣਗੇ, ਸਰਟੀਫਿਕੇਟਸ ਦਿੱਤੇ ਜਾਣਗੇ, ਤੇ ਨਾਲ ਨਾਲ ਇੱਥੇ ਵਿਸ਼ੇਸ਼ ਤੌਰ ਤੇ ਉਨੱਤੀ ਨੂੰ ਵੱਡਾ ਇੱਕ ਕਿਸਮ ਦਾ ਅਸੀਂ ਸਮਾਗਮ ਰੱਖਾਂਗੇ।
ਤੇ ਉਨੱਤੀ ਜੂਨ ਦਿਨ ਸ਼ਨੀਵਾਰ। ਇਸ ਦੇ ਨਾਲ ਹੀ ਸ਼ੁੱਕਰਵਾਰ ਦਾ ਸਾਡਾ ਪੀਰੀਅਡ ਜਿਹੜਾ ਹੈ ਉਹ ਗੇਮਸ ਦਾ ਹੋਏਗਾ। ਵਾਲੀਬਾਲ, ਬੈਡਮਿੰਟਨ, ਸਾਡਾ ਸਾਰਾ ਸਮਾਨ ਆ ਗਿਆ ਹੋਇਆ ਹੈ, ਇਕਵਿਪਮੈਂਟ ਆ ਗਏ ਹੋਏ ਨੇ ਗੇਮਸ ਦੇ, ਤੇ ਉਹ ਅਸੀਂ ਇੱਥੇ ਕੱਲ ਫਿੱਟ ਕਰ ਦੇਣੇ ਨੇ, ਨੈਟ ਵਗੈਰਾ ਲਾ ਦੇਣਾ ਹੈ ਤੇ ਉਹਦੇ ਨਾਲ ਵਾਲੀਬਾਲ ਤੇ ਬੈਡਮਿੰਟਨ ਦੋ ਗੇਮਸ ਜਿਹੜੀਆਂ ਨੇ ਅਸੀਂ ਖੇਡਾਂਗੇ। ਨਾਲ ਨਾਲ ਖੋ ਖੋ ਹੋਏਗੀ। ਪਹਿਲਾਂ ਅੰਦਰ ਲੜਕੀਆਂ ਦੀ ਗੇਮ ਹੋਏਗੀ, ਬਾਹਰ ਲੜਕੀਆਂ ਦੀ, ਫਿਰ ਅੰਦਰ ਲੜਕੀਆਂ ਦੀ ਗੇਮ ਹੋਏਗੀ, ਫਿਰ ਬਾਹਰ ਲੜਕੀਆਂ ਦੀ ਗੇਮ ਹੋਏਗੀ। ਵਾਰੀ-ਵਾਰੀ ਟੀਮਾਂ ਬਣਾ ਕੇ ਇਸੇ ਤਰ੍ਹਾਂ ਗੇਮਸ ਜਿਹੜੀਆਂ ਐਵਰੀ ਫਰਾਈਡੇ, ਹਰ ਸ਼ੁੱਕਰਵਾਰ ਨੂੰ ਅਸੀਂ ਇੱਥੇ ਗੇਮਸ ਦਾ ਜਿਹੜਾ ਪੀਰੀਅਡ ਰੱਖਿਆ, ਗੇਮਸ ਹੋਣਗੀਆਂ। ਠੀਕ ਹੈ ਜੀ? ਇਸ ਕਰਕੇ ਕੱਲ ਨੂੰ ਸਿੰਪਲ ਸਾਦਾ ਕੱਪੜੇ ਪਹਿਨ ਕੇ ਆਣੇ ਨੇ, ਟਾਈਟ ਕੱਪੜੇ ਨਹੀਂ। ਤੁਸੀਂ ਦੌੜ ਸਕੋ, ਭੱਜ ਸਕੋ, ਸਿੰਪਲ ਜਿਹੜੇ ਆਪਣੇ ਕੱਪੜੇ ਤੁਸੀਂ ਪਾ ਕੇ ਆਣੇ ਆਣੇ ਨੇ। ਮਤਲਬ ਕੈਜੂਅਲ ਡਰੈਸ ਜਿਹੜੀ ਤੁਸੀਂ ਪਾਣੀ ਹੈ, ਫਾਰਮਲ ਨਹੀਂ ਪਾਣੀ ਹੈਗੀ। ਜਿਵੇਂ ਆਮ ਲੂਜ਼ ਜਿਹੜੀ ਗੇਮਾਂ ਤੁਸੀਂ ਖੇਡਦੇ ਹੋ, ਉਦਾਂ ਦੇ ਆਮ ਨਾਰਮਲ ਕੱਪੜੇ ਪਾ ਕੇ ਕੱਲ ਨੂੰ ਤੁਸੀਂ ਆਣੇ ਨੇ। ਠੀਕ ਹੈ ਜੀ? ਹੋਈਆਂ ਭੁੱਲਾਂ ਖਿਮਾ। ਔਰ ਅਖੀਰ ਤੇ ਫਿਰ ਸਰਦਾਰ ਸੁੱਚਾ ਸਿੰਘ, ਬੀਬੀ ਕਰਤਾਰ ਕੌਰ, ਗੁਰਮਤਿ ਸਿੱਖਿਆ ਕੇਂਦਰ ਮਿੱਠਾਪੁਰ ਜਲੰਧਰ ਦੀ ਇਸ ਕਲਾਸ ਦੇ ਵਿਦਿਆਰਥੀਆਂ ਦਾ ਬਹੁਤ ਧੰਨਵਾਦ, ਜਿਨ੍ਹਾਂ ਨੇ ਨੇ ਪਿਆਰ ਦੇ ਨਾਲ ਸਾਰਾ ਕੁਝ ਸਰਵਣ ਕੀਤਾ ਹੈ, ਸੁਣਿਆ ਹੈ। ਪਿਆਰ ਸਹਿਤ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।